ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Buttar Dairy farming ਤੇ। ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਫਿਰ ਹਾਜ਼ਰ ਹੋਏ ਹਾਂ ਦੋ ਕ੍ਰਾਸ ਵਹਿੜਾਂ। ਤੁਹਾਨੂੰ ਪਤਾ ਹੀ ਆ, ਹੁਣ ਗਰਮੀ ਦੇ ਸੀਜ਼ਨ ਵਿੱਚ ਇਹੀ ਕ੍ਰਾਸ ਵਹਿੜਾਂ ਦੀ ਮੰਗ ਜ਼ਿਆਦਾ, ਇਸ ਲਈ ਤੁਹਾਨੂੰ ਇਹੀ ਆਪਾਂ ਰੋਜ਼ ਦਿਖਾਉਂਦੇ ਰਹਿੰਦੇ ਹਾਂ ਨਵੀਆਂ ਨਵੀਆਂ ਕ੍ਰਾਸ ਵਹਿੜਾਂ। ਦੋਸਤੋ, ਆ ਪਹਿਲੇ ਨੰਬਰ ਤੇ ਕ੍ਰਾਸ ਵਹਿੜ ਆ, ਦੂਜਾ ਸੂਆ ਸੂਈ ਆ, ਤੁਸੀਂ ਤਿਆਰੀ ਦੇਖ ਸਕਦੇ ਆ। ਕੱਲ੍ਹ 12-1 ਵਜੇ ਦੀ ਸੂਈ ਆ। ਬਹੁਤ ਚੰਗਾ ਹਵਾਨਾ ਤਿਆਰ ਕੀਤਾ ਗਾ, ਪੂਰਾ ਵਧੀਆ ਮੁੱਠੀ ਵਾਲਾ ਥਣ ਗਾ, ਬਾਕੀ ਰਾਜੀ ਪਲੀ ਆ, ਰੰਗ ਪ੍ਰਿੰਟ ਵੀ ਸੋਹਣਾ। ਤੁਸੀਂ ਜਿਹੋ ਜਿਹੇ ਚਾਹੋ ਉਹੋ ਜਿਹੇ ਬੱਚੇ ਲੈ ਸਕਦੇ ਆ। ਪੂਰੀ ਸ਼ਾਂਤ ਸੁਭਾਅ ਦੀ ਹੈਗੀ, ਸੀਲ ਠੰਡੀ ਆ। ਤੇ ਬਾਕੀ ਦੁੱਧ ਦੀ ਗੱਲ ਕਰੀਏ, ਦੁੱਧ ਨੇ 20 ਪਲੱਸ ਪਾ ਦੇਣਾ ਗਾ, ਤੁਸੀਂ 20 ਲੀਟਰ ਮੰਨ ਕੇ ਲੈ ਸਕਦੇ ਹੋ। ਮਗਰ ਇਹਦੇ ਦੋਸਤੋ ਵੱਛਾ ਗਾ। ਤੇ ਬਾਕੀ ਤੁਸੀਂ ਗੱਲਬਾਤ ਕਾਲ ਤੇ ਕਰ ਸਕਦੇ ਹੋ, ਨੰਬਰ ਆਪਣਾ ਲਗਾਤਾਰ ਸਕਰੀਨ ਤੇ ਚੱਲ ਰਿਹਾ। ਤੇ ਪੂਰੀ ਸਾਫ ਸੁਥਰੀ ਵਹਿੜ ਆ ਦੋਸਤੋ, ਕੋਈ ਫੋੜ ਛਾਂਗ ਨਹੀਂ, ਕੋਈ ਕਿਸਮ ਦਾ ਕੋਈ ਆਵੇ ਲੱਤ ਨਹੀਂ ਮਾਰਦੀ, ਨਿਆਣਾ ਪਾਉਣ ਦੀ ਵੀ ਨਹੀਂ ਲੋੜ, ਇੰਨੀ ਸੀਲ ਠੰਡੀ ਆ। ਰੰਗ ਪ੍ਰਿੰਟ ਵੀ ਸੋਹਣਾ ਗਾ। ਬਾਕੀ ਜਿਹੜੀ ਆਪਾਂ 2 ਨੰਬਰ ਤੇ ਤੁਹਾਨੂੰ ਵਹਿੜ ਦਿਖਾਈ ਦੇ ਰਹੀ ਆ, ਇਹ ਵੀ ਦੂਜਾ ਸੂਆ ਸੂਣ ਵਾਲੀ ਆ। ਇਹਦੇ ਹਜੇ 5 ਦਿਨ ਰਹਿੰਦੇ ਆ ਸੂਣ ਦੇ ਵਿੱਚ। ਚੰਗੇ ਕੱਦ ਕਾਠ ਦੀ ਆ। ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਹਜੇ ਵਲ ਢੇਲਾਂ ਬਹੁਤ ਪਈਆਂ ਹੈਗੀਆਂ। ਥਣਾਂ ਦਾ ਸਾਈਜ਼ ਵੀ ਪੂਰਾ ਮੁੱਠੀ ਵਾਲਾ ਥਣ ਲੱਗਿਆ ਗਾ। ਇਹ HF ਤੇ ਜਰਸੀ ਦਾ ਕ੍ਰਾਸ ਆ ਦੋਸਤੋ, ਤੁਸੀਂ ਜਰਸੀ HF cross ਬੋਲ ਸਕਦੇ ਹੋ। ਮੂੰਹ ਤੋਂ ਤੁਹਾਨੂੰ ਜਰਸੀ ਦਾ ਟੱਚ ਜਿਹਾ ਦਿਖਾਈ ਦਿੰਦਾ ਗਾ। ਬੱਚੇ ਤੁਸੀਂ ਜਰਸੀ ਦੇ ਵੀ ਲੈ ਸਕਦੇ ਹੋ, HF ਦੇ ਵੀ ਲੈ ਸਕਦੇ ਹੋ। ਬਾਕੀ ਇਹ ਵੀ ਸੀਲ ਸ਼ਰੀਫ ਵਹਿੜ ਹੈਗੀ, ਕੋਈ ਭੱਜਾ ਨੱਠੀ ਕਰਨ ਵਾਲੀ ਨਹੀਂ ਗੀ। ਕੱਦ ਪੂਰਾ ਚੰਗਾ ਗਾ। ਦੁੱਧ ਇਹ ਵੀ 20 ਦੇ ਲਗਭਗ ਪਾ ਦੂਗੀ। ਬਾਕੀ ਦੁੱਧ ਤੁਹਾਡੀ ਸੇਵਾ ਤੇ ਹੁੰਦਾ ਗਾ, ਕਿਹੋ ਜਿਹੀ ਤੁਸੀਂ ਕੇਅਰ ਕਰਦੇ ਆ। ਫਿਲਹਾਲ ਥਣ ਲੇਵੇ ਦੀ ਸਾਫ਼ ਆ ਤੇ ਸੀਲ ਠੰਡੀ, ਆਪਾਂ ਇਹ ਚੀਜ਼ ਦੀ ਗਾਰੰਟੀ ਦੇ ਸਕਦੇ ਆ। ਦੁੱਧ ਤੁਹਾਡੀ ਸੇਵਾ ਦਾ ਗਾ। ਇਹ ਵੀ ਦੂਜਾ ਸੂਆ ਸੂਣਾ ਹੀ ਆ, ਇਹ 5 ਕੁ ਦਿਨ ਲੈ ਜੂਗੀ ਹਜੇ। ਬਾਕੀ ਤੁਹਾਨੂੰ ਪਤਾ ਹੀ ਆ, ਆਪਣੇ ਕੋਲੇ ਡੇਲੀ ਨਵੇਂ ਨਵੇਂ ਜਾਨਵਰ ਆਉਂਦੇ ਰਹਿੰਦੇ ਆ। ਤੁਸੀਂ ਕਾਲ ਤੇ ਗੱਲਬਾਤ ਕਰ ਸਕਦੇ ਹੋ, ਨੰਬਰ ਆਪਣਾ ਲਗਾਤਾਰ ਸਕਰੀਨ ਤੇ ਚੱਲ ਰਿਹਾ। ਪਿੰਡ ਆਪਣਾ ਹੈਗਾ ਜੀ ਆਸਾ ਬੁੱਟਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ ਸਾਰੇ ਵੀਰਾਂ ਦਾ ਬਹੁਤ।